ਕਿ ਪਾਰਲੀਮੈਂਟ 'ਚ ਭੇਜੋ। ਸਭ ਤੋਂ ਪਹਿਲਾਂ ਜਿਹੜਾ ਇਹ ਕਾਨੂੰਨ ਜਿਹੜਾ ਜਿਹੜੇ ਮਰਜ਼ੀ ਨੌਜਵਾਨ ਤੇ ਫੜ ਕੇ ਜਿਹੜਾ ਕੋਈ ਬੋਲਦਾ ਹੈ, ਜਿਹੜਾ ਕੋਈ ਗੁਰੂ ਦੀ ਗੱਲ ਕਰਦਾ, ਜਿਹਦੇ ਤੇ ਇਹ ਕਾਨੂੰਨ ਲੱਗਦਾ, ਸਭ ਤੋਂ ਪਹਿਲਾਂ ਇਹ ਲੜਾਈ ਲੜਾਂਗਾ।
ਕਹਿੰਦਾ ਜੀ ਮੈਂ ਪੰਥਕ ਆ ਔਰ ਜੇਲ੍ਹਾਂ ਵੀ ਕੱਟੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਗੱਲ ਆ, ਜੇਲ੍ਹਾਂ ਤਾਂ ਠੱਗੀਆਂ 'ਚ ਕੱਟੀਆਂ ਨੇ, ਪੰਥ ਲਈ ਕਿਹੜੀ ਕੱਟੀ ਆ? ਕਦੀ ਕਿਸੇ ਦਾ ਸੁਣਿਆ ਜੇ ਕਿ ਇਹਨੇ ਗੁੱਟ ਲਾ ਕੇ ਫਲਾਣੇ ਦਾ ਕੜਾ ਲਾਹ ਲਿਆ? ਮੈਂ ਨਾ ਬਾਦਲ ਸਾਹਿਬ ਨੇ ਵੀ ਜੇਲ੍ਹਾਂ ਕੱਟੀਆਂ, ਸੁਖਬੀਰ ਕਹਿੰਦਾ ਜੀ ਮੈਂ ਵੀ ਜੇਲ੍ਹਾਂ ਕੱਟੀਆਂ। ਇਹ ਜੇਲ੍ਹਾਂ ਮੇਰੇ ਨਾਲ ਬਾਹਰਲੇ ਦੇਸ਼ਾਂ 'ਚ ਹੀ ਕੱਟਦੇ ਕੁੱਟਦੇ ਰਹੇ ਆ। ਕਿ ਵਿਰਸਾ ਸਿੰਘ ਜੀ, ਤੂੰ ਜੇਲ੍ਹਾਂ ਕੱਟੀਆਂ ਨਹੀਂ, ਤੂੰ ਜਦੋਂ ਤਾਕਤ 'ਚ ਸੀ ਉਦੋਂ ਜੇਲ੍ਹਾਂ ਕਟਾਈਆਂ ਨੇ। ਇੱਕ ਇਹੋ ਜਿਹੀ ਐਫ ਆਈ ਆਰ ਜਿੱਦਾਂ ਲਾਸਟ ਰੈਲੀ ਹੋਊਗੀ ਉਹ ਐਫ ਆਈ ਆਰ ਪੇਸ਼ ਕਰਾਂਗਾ ਔਰ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਹੋ ਜਿਹੀਆਂ ਜੇਲ੍ਹਾਂ ਲੋਕਾਂ ਨੂੰ ਇਹਨੇ ਕਟਾਈਆਂ। ਤਾਂ ਮੈਂ ਕਿਹਾ ਬਿੱਟੂ ਜੀ, ਮੈਨੂੰ ਲੱਗਦਾ ਤੁਹਾਡੇ ਸਿਰ ਤੇ ਜਿਹੜੀ ਦਸਤਾਰ ਆ ਇਹ ਗੁਰੂ ਦੀ ਦਸਤਾਰ ਨਹੀਂ, ਇਹ ਅਹੁਦੇ ਲੈਣ ਲਈ ਤੇ ਕੁਰਸੀਆਂ ਲੈਣ ਲਈ ਬੰਨ੍ਹੀ ਆ। ਮੈਨੂੰ ਲੱਗਦਾ ਬਿੱਟੂ ਜੀ ਤੁਹਾਡੇ ਸਕਰਿਊ ਢਿੱਲੇ ਨੇ, ਥੱਲੇ ਨਿੱਕਰ ਜਿਹੜੀ ਉਹ ਖਾਕੀ ਲੱਗਦੀ ਹੈ। ਸ਼ਹੀਦ ਭਗਤ ਸਿੰਘ ਦਾ ਨਾਂ ਵਰਤ ਕੇ ਸਰਕਾਰ ਬਣਾ ਲਈ, ਪੱਗ ਬੰਨ੍ਹ ਲਈ ਭਗਤ ਸਿੰਘ ਵਾਲੀ, ਪਰ ਭਗਤ ਸਿੰਘ ਦੀ ਪੱਗ ਬੰਨ੍ਹਿਆ ਭਗਤ ਸਿੰਘ ਨਹੀਂ ਬਣਿਆ ਜਾ ਸਕਦਾ। ਭਗਤ ਸਿੰਘ ਦਾਰੂ ਨਹੀਂ ਸੀ ਪੀਂਦਾ, ਭਗਤ ਸਿੰਘ ਦੋ ਦੋ ਵਿਆਹ ਨਹੀਂ ਸੀ ਕਰਾਉਂਦਾ। ਅੱਜ ਦੋ ਸਾਲਾਂ 'ਚ ਦੱਸ ਦਿਓ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਅੱਜ ਜੋ ਸਮਾਂ ਪਹਿਲਾਂ ਮਾੜਾ ਚੱਲਦਾ ਸੀ, ਜਦੋਂ ਕਰਫਿਊ ਲੱਗਦੇ ਸੀ, ਜਦੋਂ ਛੇ ਵਜੇ ਤੋਂ ਬਾਅਦ ਕੋਈ ਬੱਚਾ ਬਾਹਰ ਨਹੀਂ ਸੀ ਮਾਂ ਪਿਓ ਜਾਣ ਦਿੰਦਾ, ਅੱਜ ਉਹ ਹਾਲਾਤ ਜਿਹੜੇ ਅੱਜ ਇਹਨਾਂ ਦੀ ਸਰਕਾਰ ਦੇ ਵਿੱਚ ਹੋ ਗਏ। ਕੈਪਟਨ ਅਮਰਿੰਦਰ ਸਿੰਘ ਦੇ ਹਾਲਾਤ ਵੇਖ ਲਓ ਬਈ, ਇੱਕ ਸਕੂਟਰ ਵਾਲੇ ਨੇ ਹਰਾਤਾ। ਅੱਗੇ ਉਹ ਕੈਪਟਨ ਸਾਹਿਬ ਦੇ ਮੇਲੇ ਲੱਗਦੇ ਹੁੰਦੇ ਸੀ, ਹੁਣ ਉਹ ਕੈਪਟਨ ਸਾਹਿਬ ਸਵੇਰੇ ਹੀ ਮਹਿਲ ਤੇ ਚੜ੍ਹ ਜਾਂਦੇ ਤੇ ਉੱਤੋਂ ਵੇਖਦੇ ਰਹਿੰਦੇ ਯਾਰ ਬੂਹੇ ਅੱਗੋਂ ਟੱਪਿਆ ਹੀ ਕੋਈ ਨਹੀਂ। ਇਹ ਹਾਲ ਹੀ ਬਿੱਟੂ ਦਾ ਹੋਣਾ ਤੇ ਜਿਹੜੇ ਜਿਹੜੇ ਜਾ ਰਹੇ ਆ ਹਾਲ ਉਹਨਾਂ ਦਾ ਵੀ ਇਹ ਹੋਣਾ। ਉਹਨਾਂ ਨੂੰ ਵਧਾਈ ਦੇਣਾ ਤੁਸੀਂ ਚਲੇ ਗਏ ਤਾਂ ਕਿ ਸਾਡੇ ਵਰਗੇ ਨੌਜਵਾਨਾਂ ਨੂੰ ਮੌਕਾ ਮਿਲਿਆ। ਜੇ ਕਿਤੇ ਇਹ ਇੱਥੇ ਬੈਠੇ ਰਹਿੰਦੇ ਬਈ ਸਾਨੂੰ ਟਿਕਟਾਂ ਕਿਹਨੇ ਦੇਣੀਆਂ ਸੀ, ਸਾਨੂੰ ਮੌਕਾ ਕਿਹਨੇ ਦੇਣਾ ਸੀ? ਕਿ ਇਹੋ ਜਿਹਾ ਜਿਹੜੀ ਮੈਲ ਜਿਹੀ ਸੀ ਉਹ ਨਿਕਲ ਗਈ, ਛਾਨਣੀ ਲੱਗੀ ਸੀ, ਮੈਲ ਨਿਕਲ ਗਈ, ਹੁਣ ਤਾਂ ਐ ਨਰੋਲ ਹੱਥ ਕਾਂਗਰਸ। ਸ੍ਰੀ ਖਡੂਰ ਸਾਹਿਬ ਦੇ ਲੋਕਾਂ ਨੇ ਬਹੁਤ ਵੱਡਾ ਮਾਣ ਤੇ ਸਤਿਕਾਰ ਕੁਝ ਦਿਨਾਂ 'ਚ ਹੀ ਮੈਨੂੰ ਬਖਸ਼ਿਆ ਔਰ ਇੰਨਾ ਵੱਡਾ ਮਾਣ ਤੇ ਸਤਿਕਾਰ ਜਿੰਨਾ ਮੈਨੂੰ ਮਿਲ ਰਿਹਾ ਹੈ, ਔਰ ਮੈਂ ਉਹਨਾਂ ਨਾਲ ਵਾਅਦਾ ਕਰਦਾ ਕਿ ਉਹ ਜਿਤਾ ਕੇ ਪਾਰਲੀਮੈਂਟ ਭੇਜਣ, ਚਾਹੇ ਨਸ਼ੇ ਦੇ ਮੁੱਦੇ ਦੀ ਗੱਲ ਹੋਵੇ, ਚਾਹੇ ਕਿਸਾਨੀ ਦੀ ਗੱਲ ਹੋਵੇ, ਚਾਹੇ ਬੰਦੀ ਸਿੰਘਾਂ ਦੀ ਗੱਲ ਹੋਵੇ ਤੇ ਚਾਹੇ ਸਾਡੇ ਨੌਜਵਾਨਾਂ ਤੇ NSA ਲੱਗੀ ਹੋਵੇ। ਕਿਉਂਕਿ ਮੈਂ ਉਦੋਂ ਵੀ ਵਿਰੋਧ ਕੀਤਾ ਸੀ, ਉਦੋਂ ਵੀ ਰਵਨੀਤ ਸਿੰਘ ਬਿੱਟੂ ਨੇ ਬਿਆਨ ਦਿੱਤਾ ਤਾਂ ਮੈਂ ਕਿਹਾ ਬਿੱਟੂ ਜੀ, ਮੈਨੂੰ ਲੱਗਦਾ ਤੁਹਾਡੇ ਸਿਰ ਤੇ ਜਿਹੜੀ ਦਸਤਾਰ ਆ ਇਹ ਗੁਰੂ ਦੀ ਦਸਤਾਰ ਨਹੀਂ, ਇਹ ਅਹੁਦੇ ਲੈਣ ਲਈ ਤੇ ਕੁਰਸੀਆਂ ਲੈਣ ਲਈ ਬੰਨ੍ਹੀ ਆ। ਮੈਨੂੰ ਲੱਗਦਾ ਬਿੱਟੂ ਜੀ ਤੁਹਾਡੇ ਸਕਰਿਊ ਢਿੱਲੇ ਨੇ, ਥੱਲੇ ਨਿੱਕਰ ਜਿਹੜੀ ਉਹ ਖਾਕੀ ਲੱਗਦੀ ਹੈ। ਔਰ ਅੱਜ ਉਹ ਲੋਕਾਂ 'ਚ ਕਲੀਅਰ ਹੋ ਗਿਆ ਅੱਜ ਰਵਨੀਤ ਸਿੰਘ ਬਿੱਟੂ ਖਾਕੀ ਨਿੱਕਰ ਪਾ ਕੇ ਲੁਧਿਆਣੇ 'ਚ ਘੁੰਮ ਰਿਹਾ ਔਰ ਲੁਧਿਆਣੇ ਦੇ ਲੋਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਜਿਤਾ ਕੇ ਭੇਜਣਗੇ, ਉਹਦੀ ਜ਼ਮਾਨਤ ਜ਼ਬਤ ਕਰਾਉਣਗੇ। ਮੈਂ ਉਦੋਂ ਵੀ ਉਹਨਾਂ ਨੌਜਵਾਨਾਂ ਦੀ ਮਦਦ ਕੀਤੀ ਸੀ ਔਰ ਵਿਸ਼ਵਾਸ ਦਿਵਾਉਣਾ ਕਿ ਪਾਰਲੀਮੈਂਟ 'ਚ ਭੇਜੋ। ਸਭ ਤੋਂ ਪਹਿਲਾਂ ਜਿਹੜਾ ਇਹ ਕਾਨੂੰਨ ਜਿਹੜਾ ਜਿਹੜੇ ਮਰਜ਼ੀ ਨੌਜਵਾਨ ਤੇ ਫੜ ਕੇ ਜਿਹੜਾ ਕੋਈ ਬੋਲਦਾ ਹੈ, ਜਿਹੜਾ ਕੋਈ ਗੁਰੂ ਦੀ ਗੱਲ ਕਰਦਾ, ਜਿਹਦੇ ਤੇ ਇਹ ਕਾਨੂੰਨ ਲੱਗਦਾ, ਸਭ ਤੋਂ ਪਹਿਲਾਂ ਇਹ ਲੜਾਈ ਲੜਾਂਗਾ। ਮੇਰਾ ਸ਼੍ਰੀ ਖਡੂਰ ਸਾਹਿਬ ਦੇ ਲੋਕਾਂ ਦੇ ਨਾਲ ਇਸ ਗੱਲ ਦਾ ਜਿਹੜਾ ਉਹ ਵਾਅਦਾ ਹੈ।
ਜੀਰਾ ਸਾਹਿਬ ਜਿਹੜਾ
ਜੀਰਾ ਸਾਹਿਬ, ਵਿਰਸਾ ਵਲਟੋਹਾ ਲਗਾਤਾਰ ਕਹਿੰਦਾ ਕਿ ਮੈਂ ਪੰਥਕ ਹਾਂ ਔਰ ਜੇਲ੍ਹਾਂ ਵੀ ਕੱਟੀਆਂ ਨੇ, ਉਸ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ?
ਗੱਲ ਇਹ ਆ, ਜੇਲ੍ਹਾਂ ਤਾਂ ਠੱਗੀਆਂ 'ਚ ਕੱਟੀਆਂ ਨੇ, ਪੰਥ ਲਈ ਕਿਹੜੀ ਕੱਟੀ ਆ?
ਹੂੰ
ਕਦੀ ਕਿਸੇ ਦਾ ਸੁਣਿਆ ਜੇ ਕਿ ਇਹਨੇ ਗੁੱਟ ਲਾ ਕੇ ਫਲਾਣੇ ਦਾ ਕੜਾ ਲਾ ਲਿਆ? ਮੈਂ ਨਾ ਬਾਦਲ ਸਾਹਿਬ ਨੇ ਵੀ ਜੇਲ੍ਹਾਂ ਕੱਟੀਆਂ ਨੇ, ਸੁਖਬੀਰ ਕਹਿੰਦਾ ਜੀ ਮੈਂ ਵੀ ਜੇਲ੍ਹਾਂ ਕੱਟੀਆਂ। ਇਹ ਜੇਲ੍ਹਾਂ ਮੇਰੇ ਨਾਲ ਬਾਹਰਲੇ ਦੇਸ਼ਾਂ 'ਚ ਹੀ ਕੱਟਦੇ ਕੁੱਟਦੇ ਰਹੇ ਆ। ਇਸ ਕਰਕੇ ਵਿਰਸਾ ਸਿੰਘ ਜੀ ਨੂੰ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਵਿਰਸਾ ਸਿੰਘ ਜੀ, ਤੂੰ ਜੇਲ੍ਹਾਂ ਕੱਟੀਆਂ ਨਹੀਂ, ਤੂੰ ਜਦੋਂ ਤਾਕਤ 'ਚ ਸੀ ਉਦੋਂ ਜੇਲ੍ਹਾਂ ਕਟਾਈਆਂ ਨੇ। ਇੱਕ ਇਹੋ ਜਿਹੀ ਐਫ ਆਈ ਆਰ ਜਿੱਦਣ ਲਾਸਟ ਰੈਲੀ ਹੋਊਗੀ ਉਹ ਐਫ ਆਈ ਆਰ ਪੇਸ਼ ਕਰਾਂਗਾ ਔਰ ਤੁਸੀਂ ਵੀ ਹੈਰਾਨ ਰਹਿ ਜਾਓਗੇ ਕਿ ਇਹੋ ਜਿਹੀਆਂ ਜੇਲ੍ਹਾਂ ਲੋਕਾਂ ਨੂੰ ਇਹਨੇ ਕਟਾਈਆਂ।
ਜੀਰਾ ਸਾਹਿਬ ਪੂਰਾ ਐਵੀਡੈਂਸ ਲੈ ਕੇ ਬੈਠੇ ਨੇ।
ਬਿਲਕੁਲ ਪੂਰਾ, ਅੱਗੇ ਬਾਪੂ ਕੋਲ ਵੀ ਪੂਰਾ ਹੀ ਸੀ। ਜਦੋਂ ਡਿਬੇਟ ਤੇ ਜਾਂਦਾ ਸੀ ਉਦੋਂ ਜੀਰਾ ਸਾਹਿਬ ਨੇ ਇਹ ਗੱਲ ਕਹੀ ਸੀ ਕਿ ਆਹ ਕੰਮ ਕੀਤਾ, ਕਹਿੰਦਾ ਸੀ ਲੈ ਕੇ ਆਓ। ਜੀਰਾ ਸਾਹਿਬ ਐਫ ਆਈ ਆਰ ਲੈ ਕੇ ਗਏ ਔਰ ਇਹ ਉਹ ਡਿਬੇਟ 'ਚ ਨਹੀਂ ਗਿਆ, ਉਹ ਡਿਬੇਟ ਤੋਂ ਭੱਜਿਆ ਆ। ਔਰ ਮੈਂ ਗੱਲ ਕਹਿਣਾ ਕਿ ਲੋਕਾਂ 'ਚ ਡਿਬੇਟ ਕੀਤਿਆਂ ਗੱਲ ਨਹੀਂ ਬਣਨੀ, ਗੱਲ ਇਹ ਆ ਕਿ ਪਾਰਲੀਮੈਂਟ 'ਚ ਜਾ ਕੇ ਆਵਾਜ਼ ਕਿਹੜੀ ਚੁੱਕ ਸਕਦਾ। ਔਰ ਮੈਂ ਵਿਸ਼ਵਾਸ ਦਵਾਉਣਾ ਕਿ ਹਰ ਮੁੱਦੇ ਤੇ ਪਾਰਲੀਮੈਂਟ ਦੇ ਵਿੱਚ ਸ੍ਰੀ ਖਡੂਰ ਸਾਹਿਬ ਦੀ ਆਵਾਜ਼ ਬਣ ਕੇ ਗੂੰਜਾਂਗਾ।
ਜੀਰਾ ਸਾਹਿਬ, ਅਹ, ਰਮਨਜੀਤ ਸਿੰਘ ਸਿੱਕੀ ਹੁਣਾਂ ਨੇ ਬੇਅਦਬੀ ਦੇ ਰੋਸ ਵਜੋਂ ਅਸਤੀਫਾ ਦਿੱਤਾ ਸੀ। ਅੱਜ ਜਿਹੜੀ ਸਰਕਾਰ ਇਹ ਕਹਿ ਕੇ ਆਈ ਸੀ ਕਿ ਬੇਅਦਬੀ ਦਾ ਇਨਸਾਫ ਦਵਾਵਾਂਗੇ, ਉਹਨਾਂ ਦੇ ਆਪਦੇ ਐਮਐਲਏ ਜਿਹੜੇ ਆ ਉਹਨਾਂ ਬਾਰੇ ਸਵਾਲ ਕਰ ਰਹੇ ਹੋ ਸਰਕਾਰ ਤੇ, ਕੀ ਕਹਿਣਾ ਚਾਹੁੰਦੇ?
ਗੱਲ ਇਹ ਆ ਕਿ ਮੈਂ ਤਾਂ ਅੱਗੇ ਦੱਸਿਆ, ਸ਼ਹੀਦ ਭਗਤ ਸਿੰਘ ਦਾ ਨਾਂ ਵਰਤ ਕੇ ਸਰਕਾਰ ਬਣਾ ਲਈ, ਪੱਗ ਬੰਨ੍ਹ ਲਈ ਭਗਤ ਸਿੰਘ ਵਾਲੀ, ਪਰ ਭਗਤ ਸਿੰਘ ਦੀ ਪੱਗ ਬੰਨ੍ਹਿਆ ਭਗਤ ਸਿੰਘ ਨਹੀਂ ਬਣਿਆ ਜਾ ਸਕਦਾ। ਭਗਤ ਸਿੰਘ ਦਾਰੂ ਨਹੀਂ ਸੀ ਪੀਂਦਾ, ਭਗਤ ਸਿੰਘ ਦੋ ਦੋ ਵਿਆਹ ਨਹੀਂ ਸੀ ਕਰਾਉਂਦਾ, ਭਗਤ ਸਿੰਘ ਇਹੋ ਜਿਹਾ ਨਹੀਂ ਸੀ ਕਿ ਜ਼ਬਾਨ ਕਰਕੇ ਭੱਜਣ ਵਾਲਾ ਨਹੀਂ ਸੀਗਾ। ਔਰ ਇਹ ਲੋਕਾਂ ਨੇ, ਇਹਨਾਂ ਨੇ ਲੋਕਾਂ ਦੇ ਨਾਲ ਠੱਗੀ ਮਾਰੀ ਹੈ। ਆ ਤੁਸੀਂ ਦੱਸੋ ਜਿੰਨੇ ਵਾਅਦੇ ਕੀਤੇ ਸੀ, ਅੱਜ ਦੋ ਸਾਲਾਂ 'ਚ ਦੱਸ ਦਿਓ ਅੱਜ ਲਾਅ ਐਂਡ ਆਰਡਰ ਦੀ ਸਥਿਤੀ ਕੀ ਹੈ। ਅੱਜ ਜੋ ਸਮਾਂ ਪਹਿਲਾਂ ਮਾੜਾ ਚੱਲਦਾ ਸੀ, ਜਦੋਂ ਕਰਫਿਊ ਲੱਗਦੇ ਸੀ, ਜਦੋਂ ਛੇ ਵਜੇ ਤੋਂ ਬਾਅਦ ਕੋਈ ਬੱਚਾ ਬਾਹਰ ਨਹੀਂ ਸੀ ਮਾਂ ਪਿਓ ਜਾਣ ਦਿੰਦਾ, ਅੱਜ ਉਹ ਹਾਲਾਤ ਜਿਹੜੇ ਅੱਜ ਇਹਨਾਂ ਦੀ ਸਰਕਾਰ ਦੇ ਵਿੱਚ ਹੋ ਗਏ ਨੇ। ਅੱਜ ਮੈਨੂੰ ਦੱਸੋ, ਅੱਜ ਮਾਝੇ ਨੂੰ ਬਦਨਾਮ ਕੀਤਾ ਕਿ ਇਹ ਨਸ਼ੇ ਦਾ ਗੜ੍ਹ ਆ। ਮੈਂ ਕਹਿੰਦਾ ਨਸ਼ਾ ਆਉਂਦਾ ਕਿੱਥੋਂ ਆ? ਨਸ਼ਾ ਤਾਂ ਆਉਂਦਾ ਕਿਉਂਕਿ ਇਹਨਾਂ ਦੀ ਗਾਂਢ ਸਾਂਝ ਆ, ਕਿਉਂਕਿ ਪੰਜਾਹ ਕਿਲੋਮੀਟਰ ਦਾ ਜਿਹੜਾ ਏਰੀਆ ਉਹ ਬੀ ਐਸ ਐਫ ਨੂੰ ਦਿੱਤਾ ਔਰ ਸਭ ਤੋਂ ਵੱਧ ਡਰੋਨ ਜਿਹੜੇ ਆ ਉਹ ਬੀ ਐਸ ਐਫ ਦੇ ਉੱਤੋਂ ਦੀ ਲੰਘਦੇ, ਉਹ ਤਾਂ ਲੰਘਦੇ ਆ ਕਿਉਂਕਿ ਉਹ ਲੰਘਾਉਂਦੇ ਆ ਔਰ ਉਹਨਾਂ ਦੇ ਪੈਸੇ ਲੈਂਦੇ ਆ ਔਰ ਸਾਡੇ ਨੌਜਵਾਨਾਂ ਨੂੰ, ਪੰਜਾਬ ਨੂੰ ਜਿਹੜਾ ਮੋਦੀ ਖਤਮ ਕਰਨਾ ਚਾਹੁੰਦਾ। ਇਸ ਕਰਕੇ ਲੋਕਾਂ ਨੇ ਮਨ ਬਣਾਇਆ ਇਸ ਵਾਰ ਕਾਂਗਰਸ ਦੀ ਸਰਕਾਰ ਲਿਆਉਣੀ ਹੈ ਤੇ ਦੇਸ਼ ਨੂੰ ਬਚਾਉਣਾ।
ਜੀਰਾ ਜੀ, ਕੈਂਡੀਡੇਟ ਮਨਜੀਤ ਸਿੰਘ ਮੰਨਾ ਲਗਾਤਾਰ ਦਾਅਵਾ ਕਰਦੇ ਜਿੱਤ ਦਾ, ਕੀ ਕਹਿਣਾ ਚਾਹੁੰਦੇ ਹੋ?
ਜੀਰਾ ਸਾਹਿਬ,
ਪਹਿਲੀ ਗੱਲ ਤਾਂ ਮੈਂ ਮੰਨਾ ਸਾਹਿਬ ਨੂੰ ਕਹਿਣਾ ਚਾਹੁੰਦਾ ਕਿ ਯਾਰ ਤੂੰ ਤਾਂ ਆਪਦੇ ਆਪ ਨੂੰ ਪੰਥਕ ਕਹਿੰਦਾ ਹੁੰਦਾ ਸੀ, ਤੇ ਕਛਹਿਰਾ ਛੱਡ ਕੇ ਨਿੱਕਰ ਪਾ ਲਈ, ਤੇ ਤੂੰ ਕਿਵੇਂ ਕਹੇਂਗਾ ਵੀ ਜਿੱਤ ਹੋ ਜੂਗੀ? ਇਸ ਕਰਕੇ ਜੇ ਘਰੋਂ ਨਿਕਲਣ ਲੱਗਿਆ ਮਾੜਾ ਮੋਟਾ ਪਹਿਲਾਂ ਝਾਤੀ ਆਪ ਹੀ ਮਾਰ ਲਿਆ ਕਰੇ ਕੱਪੜੇ ਪਾਉਣ ਲੱਗਾ।
ਜੀਰਾ ਜੀ, ਇੱਕ ਤੁਸੀਂ ਗੱਲ ਕਹੀ ਆ ਵੀ ਮੈਨੂੰ ਹਲਕਾ ਖਡੂਰ ਸਾਹਿਬ ਦੀ ਜਿਹੜੀ ਟਿਕਟ ਵਾ ਰਾਣਾ ਜੀ ਨੇ ਦਵਾਈ ਆ, ਤੇ ਰਾਣਾ ਜੀ ਨੂੰ ਆਪ ਕਿਉਂ ਨਹੀਂ ਟਿਕਟ ਮਿਲੀ ਖਡੂਰ ਸਾਹਿਬ ਜੀ ਦੀ?
ਗੱਲ ਇਹ ਹੈ ਕਿ ਰਾਣਾ ਜੀ ਦੀ ਜ਼ਬਾਨ ਸੀ ਕਿ ਮੈਂ ਅਨੰਦਪੁਰ ਸਾਹਿਬ ਲੜਨਾ ਹੈ, ਕਿ ਜੀਰਾ ਜੀ ਇੱਥੋਂ ਤੁਸੀਂ ਲੜੋਗੇ, ਮੈਂ ਅਨੰਦਪੁਰ ਸਾਹਿਬ ਲੜੂੰਗਾ, ਤੀਹ ਹਜ਼ਾਰ ਦੀ ਲੀਡ ਦਵਾ ਕੇ ਭੇਜਾਂਗੇ। ਔਰ ਮੈਂ ਇਹ ਗੱਲ ਕਹਿਣਾ ਕਿ ਇਸ ਕਰਕੇ ਉਹ ਕਹਿੰਦੇ ਇਕੱਲਾ ਮੁੱਛ ਰੱਖਿਆ ਨਹੀਂ ਬੰਦੇ ਦੀ ਗੱਲ ਬਣਦੀ, ਮੁੱਛ ਦੇ ਨਾਲ ਨਾਲ ਜ਼ਬਾਨ ਹੋਣੀ ਵੀ ਬਹੁਤ ਜ਼ਰੂਰੀ ਹੈ। ਔਰ ਰਾਣਾ ਜੀ ਆਪਦੀ ਜ਼ਬਾਨ 'ਤੇ ਪੱਕੇ ਆ, ਉਹਨਾਂ ਨੇ ਫੁੱਲ ਚੜਾਏ ਆ। ਇਸ ਕਰਕੇ ਟਿਕਟ ਮੇਰੀ ਨਹੀਂ ਹੈ, ਰਾਣਾ ਪਰਿਵਾਰ ਦੀ ਟਿਕਟ ਆ, ਸਿੱਕੀ ਜੀ ਦੀ ਟਿਕਟ ਆ ਔਰ ਸ੍ਰੀ ਖਡੂਰ ਸਾਹਿਬ ਦੇ ਇਕੱਲੇ ਇਕੱਲੇ ਵੋਟਰ ਭੈਣ ਭਰਾ ਦੀ ਟਿਕਟ ਆ।
ਜੀਰਾ ਸਾਹਿਬ, ਆਖਰੀ ਸਵਾਲ ਹੈ, ਗੱਲ ਕੀਤੀ ਰਵਨੀਤ ਬਿੱਟੂ ਦੀ, ਤਾਂ ਜਿਹੜਾ ਕਾਂਗਰਸ ਪਾਰਟੀ ਨੂੰ ਲਗਾਤਾਰ ਛੱਡ ਕੇ ਕਈ ਵਿਧਾਇਕ ਜਾ ਰਹੇ ਨੇ, ਕਿਸ ਤਰ੍ਹਾਂ ਦੇ?
ਯਾਰ ਇੱਕ ਤਾਂ ਰਵਨੀਤ ਸਿੰਘ ਬਿੱਟੂ ਗਿਆ, ਇੱਕ ਸਾਡਾ ਜਿਹੜਾ ਜਿਹਨੂੰ ਕਹਿੰਦੇ ਸੀਗੇ ਕਿ ਬਾਈ ਸ਼ੇਰੇ ਪੰਜਾਬ ਕੈਪਟਨ ਅਮਰਿੰਦਰ ਸਿੰਘ ਆ। ਕੈਪਟਨ ਅਮਰਿੰਦਰ ਸਿੰਘ ਦੇ ਹਾਲਾਤ ਵੇਖ ਲਓ ਬਈ, ਇੱਕ ਸਕੂਟਰ ਵਾਲੇ ਨੇ ਹਰਾਤਾ। ਅੱਗੇ ਉਹ ਕੈਪਟਨ ਸਾਹਿਬ ਦੇ ਮੇਲੇ ਲੱਗਦੇ ਹੁੰਦੇ ਸੀ, ਹੁਣ ਉਹ ਕੈਪਟਨ ਸਾਹਿਬ ਸਵੇਰੇ ਹੀ ਮਹਿਲ ਤੇ ਚੜ੍ਹ ਜਾਂਦੇ ਤੇ ਉੱਤੋਂ ਵੇਖਦੇ ਰਹਿੰਦੇ ਯਾਰ ਬੂਹੇ ਅੱਗੋਂ ਟੱਪਿਆ ਹੀ ਕੋਈ ਨਹੀਂ। ਇਹ ਹਾਲ ਹੀ ਬਿੱਟੂ ਦਾ ਹੋਣਾ ਤੇ ਜਿਹੜੇ ਜਿਹੜੇ ਜਾ ਰਹੇ ਆ ਹਾਲ ਉਹਨਾਂ ਦਾ ਵੀ ਇਹ ਹੋਣਾ। ਇਸ ਕਰਕੇ ਮੈਂ ਗੱਲ ਕਹਿੰਦਾ ਕਿ ਮੈਂ ਉਹਨਾਂ ਦਾ ਧੰਨਵਾਦ, ਉਹਨਾਂ ਨੂੰ ਵਧਾਈ ਦੇਣਾ, ਤੁਸੀਂ ਚਲੇ ਗਏ ਤਾਂ ਕਿ ਸਾਡੇ ਵਰਗੇ ਨੌਜਵਾਨਾਂ ਨੂੰ ਮੌਕਾ ਮਿਲਿਆ। ਜੇ ਕਿਤੇ ਇਹ ਇੱਥੇ ਬੈਠੇ ਰਹਿੰਦੇ ਬਈ ਸਾਨੂੰ ਟਿਕਟਾਂ ਕਿਹਨੇ ਦੇਣੀਆਂ ਸੀ, ਸਾਨੂੰ ਮੌਕਾ ਕਿਹਨੇ ਦੇਣਾ ਸੀ। ਇਸ ਕਰਕੇ ਮੈਂ ਤਾਂ ਵਧਾਈ ਦੇਣਾ ਕਿ ਇਹੋ ਜਿਹਾ ਜਿਹੜੀ ਮੈਲ ਜੀ ਸੀ ਉਹ ਨਿਕਲ ਗਈ, ਛਾਨਣੀ ਲੱਗੀ ਸੀ, ਮੈਲ ਨਿਕਲ ਗਈ, ਹੁਣ ਤਾਂ ਐਨ ਨਰੋਲ ਆ ਕਾਂਗਰਸ।
ਮੈਂ ਤਾਂ ਇਹੀ ਕਹਿਣਾ ਜੀ ਕਿ
ਵੋਟਾਂ ਕਿੰਨੀਆਂ ਵੱਧ ਤੋਂ ਵੱਧ ਹੋ ਗਈਆਂ ਜੀ?
ਇੱਕ ਗੱਲ ਨਾ ਜੀ ਮੈਨੂੰ ਦੋ ਹਜ਼ਾਰ ਨੌ 'ਚ ਕਿਸੇ ਨੇ ਦੱਸੀ ਸੀ ਕਿ ਖਡੂਰ ਸਾਹਿਬ ਦੇ ਵਿੱਚ ਜੇ ਕਿਸੇ ਨੇ ਜਿੱਤਣਾ ਹੈ, ਖਡੂਰ ਸਾਹਿਬ ਜੇ ਕਿਸੇ ਨੇ ਜਿੱਤਣਾ ਹੈ ਤੇ ਉਹ ਹਲੀਮੀ ਨਾਲ ਨੀਵੀਂ ਧੌਣ ਕਰਕੇ ਇੱਥੇ ਵਿਚਰੇਗਾ ਤੇ ਫੇਰ ਜਿੱਤਿਆ ਜਾ ਸਕਦਾ। ਔਰ ਜਦੋਂ ਅਸੀਂ ਬਾਬਾ ਬਕਾਲਾ ਸਾਹਿਬ ਤੋਂ ਖਡੂਰ ਸਾਹਿਬ ਆ ਰਹੇ ਸੀ, ਕਿਸੇ ਦਾ ਕੋਈ ਪ੍ਰੋਗਰਾਮ ਨਹੀਂ ਸੀ। ਜੀਰਾ ਸਾਹਿਬ ਨੇ ਖਡੂਰ ਸਾਹਿਬ ਦੇ ਜਿਹੜੇ ਗੇਟ ਆ ਉਹ ਵੜਦਿਆਂ ਸਾਰ ਹੀ ਕਿਹਾ ਕਿ ਮੈਨੂੰ ਸਾਰਿਆਂ ਨਾਲੋਂ ਪਹਿਲਾਂ ਪਰਮਾਤਮਾ ਦੇ ਦਰਸ਼ਨ ਕਰਾਓ। ਇਹਨਾਂ ਨੇ ਆਪ ਨੰਗੇ ਪੈਰ ਉੱਥੇ ਤੱਕ ਜਾ ਕੇ ਨਤਮਸਤਕ ਹੋ ਕੇ ਪਰਮਾਤਮਾ ਤੋਂ ਆਗਿਆ ਲੈ ਕੇ ਖਡੂਰ ਸਾਹਿਬ ਦੇ ਵਿੱਚ ਪੈਰ ਪਾਇਆ। ਤੇ ਉਸ ਵੇਲੇ ਮੇਰੇ ਦਿਮਾਗ 'ਚ ਕੀ ਗੱਲ ਆਈ? ਮੇਰੇ ਦਿਮਾਗ 'ਚ ਉਹ ਵਾਕਿਆ ਆਇਆ ਕਿ ਇੱਥੇ ਅੰਮ੍ਰਿਤ ਸੰਚਾਰ ਕਰਨ ਅੰਮ੍ਰਿਤਪਾਲ ਸਿੰਘ ਜੀ ਭਾਈ ਜੀ ਵੀ ਆਏ ਸੀ ਤੇ ਖਡੂਰ ਸਾਹਿਬ ਦੇ ਵਿੱਚ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋ ਗਈ ਸੀਗੀ ਖਡੂਰ ਸਾਹਿਬ ਬਾਬਾ ਲੰਗਰਾਂ ਲੰਗਰ ਦੇ ਮ- ਮਸਲੇ ਦੇ ਵਿੱਚ ਹੋਈ ਸੀ ਨਾ ਜੀ।
ਜੀ ਕੋਈ
ਔਰ ਉਸ ਵੇਲੇ ਮੈਨੂੰ ਉਸ ਵੇਲੇ ਦੋਨਾਂ ਬੰਦਿਆਂ ਦਾ ਸਮਝ ਲੱਗੀ ਕਿ ਇੱਕ ਹੰਕਾਰ ਹੈ ਔਰ ਦੂਸਰਾ ਹਲੀਮੀ ਹੈ।
ਤੇ ਮੈਨੂੰ ਇਹ ਲੱਗਦਾ ਕਿ ਪਰਮਾਤਮਾ ਦੀ ਕਿਰਪਾ ਹੈ। ਅੱਜ ਵੀ ਤੁਸੀਂ ਦੇਖ ਲਓ ਕਿ ਸਪੀਚ ਸੁਣ ਕੇ ਹੀ ਇੱਕ ਸੱਜਣ ਨੇ ਕਹਿਤਾ ਕਿ ਮੈਂ ਕਾਂਗਰਸ ਜੁਆਇਨ ਕਰਨੀ ਹੈ, ਜ਼ੀਰਾ ਸਾਹਿਬ ਦੀ ਸਪੀਚ ਸੁਣ ਕੇ। ਸੋ ਇੱਥੋਂ ਇੰਡੀਕੇਸ਼ਨਸ ਇਹ ਆ ਰਹੀਆਂ ਕਿ ਆਉਣ ਵਾਲਾ ਸਮਾਂ ਜਿਹੜਾ ਹੈ ਜ਼ੀਰਾ ਸਾਹਿਬ ਲਈ ਬੜਾ ਪੋਜ਼ਿਟਿਵ ਰਹੇਗਾ ਔਰ ਪਰਮਾਤਮਾ ਦੇ ਘਰ ਦੀ ਵੀ ਜਿਹੜੀ ਆਸ਼ੀਰਵਾਦ ਹੈ ਉਹ ਇਸ ਮੇਰੇ ਭਰਾ ਤੇ ਹਮੇਸ਼ਾ ਬਣੀ ਰਹੇਗੀ।
ਸਿੱਕੀ ਸਾਹਿਬ, ਲਾਸਟ ਸਵਾਲ ਇੱਕ, ਕਿੰਨੀ ਲੀਡ ਆ ਜਿਹੜਾ ਕਿ ਤੁਸੀਂ ਜ਼ੀਰਾ ਸਾਹਿਬ ਨੂੰ ਜਿਤਾਓਗੇ?
ਮੈਂ ਲੀਡ ਦੀ ਗੱਲ ਕਰਾਂ, ਮੈਂ ਉਹਦੇ ਉੱਤੇ ਕੋਈ ਲੀਕ ਨਹੀਂ ਲਾਉਣੀ ਚਾਹੁੰਦਾ। ਮੇਰਾ ਆਪਣਾ ਜਿਹੜਾ ਲੜਾਈ ਦਾ ਜਜ਼ਬਾ ਹੈ ਉਹ ਤੁਸੀਂ ਸਾਰੇ ਜਾਣਦੇ ਹੋ ਕਿ ਮੈਂ ਕਿੱਦਾਂ ਲੜਾਈ ਲੜਦਾ। ਮੈਂ ਤਾਂ ਫਿਰ ਤਨ ਮਨ ਧਨ ਜੋ ਲੋੜ ਹੈ ਉਹ ਸਾਰਾ ਕੁਝ ਲਾਊਂਗਾ ਔਰ ਉੱਥੇ ਤੱਕ ਜਾਊਂਗਾ ਕਿ ਮੇਰੀ ਆਪਣੀ ਆਪਣੀ ਇੱਛਾ ਹੋਊਗੀ ਕਿ ਇੱਕ ਵੀ ਵੋਟ ਕਿਸੇ ਹੋਰ ਨੂੰ ਨਾ ਪਵੇ, ਸਾਰੇ ਮੇਰੇ ਛੋਟੇ ਭਰਾ ਨੂੰ।
ਧੰਨਵਾਦ।
ਧੰਨਵਾਦ।